ਦੇ ਰੰਗ ਨੇ ਸਾਰੇ।
ਅ, ਬਿਲਕੁਲ ਜੀ, ਤਸਵੀਰਾਂ ਅੰਮ੍ਰਿਤਸਰ ਦੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਸਵੇਰ ਦੇ ਤਕਰੀਬਨ ਸਾਢੇ ਛੇ ਵਜੇ ਆ ਔਰ ਪੂਰੀ ਤਰ੍ਹਾਂ ਦੇ ਨਾਲ ਧੁੰਦ ਪਈ ਹੋਈ ਆ। ਆਹ ਦੇਖੋ, ਚਾਰੇ ਪਾਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਕੁਝ ਵੀ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ ਤੇ ਇਸ ਵਕਤ ਧੁੰਦ ਜਿਹੜੀ ਆ ਉਹ ਅੰਮ੍ਰਿਤਸਰ ਦੇ ਵਿੱਚ ਪਈ ਹੋਈ ਆ। ਦੂਰ ਦੂਰ ਤੱਕ ਵਿਜ਼ਿਬਿਲਟੀ ਜਿਹੜੀ ਆ ਤਕਰੀਬਨ ਜ਼ੀਰੋ ਹੋ ਚੁੱਕੀ ਹੈ ਔਰ ਜਿੰਨੇ ਵੀ ਆਪ ਆਸ-ਪਾਸ ਦੇ ਇਲਾਕੇ ਦੇ ਤਸਵੀਰ ਤੁਹਾਡੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਪੂਰੀ ਤਰ੍ਹਾਂ ਦੇ ਨਾਲ ਧੁੰਦ ਨੇ ਜਿਹੜਾ ਉਹ ਅੰਮ੍ਰਿਤਸਰ ਗੁਰੂ ਕੀ ਨਗਰੀ ਨੂੰ ਜਿਹੜਾ ਉਹ ਘੇਰਿਆ ਹੋਇਆ। ਬਾਹਰ ਹਾਈਵੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਉੱਥੇ ਕੀ ਹਾਲਾਤ ਨੇ, ਪਰ ਵੇਖੋ ਤੁਸੀਂ, ਵਾਹਨਾਂ ਨੂੰ ਆਪਣੀਆਂ ਲਾਈਟਾਂ ਜਗਾ ਕੇ ਜਿਹੜਾ ਉਹ ਆਉਣਾ ਪੈ ਰਿਹਾ ਤਾਂ ਜੋ ਅ, ਸਾਹਮਣੇ ਆਉਂਦਾ ਵਾਹਨ ਜਿਹੜਾ ਉਹ ਨਜ਼ਰ ਆ ਜਾਵੇ। ਇੰਨੀ ਜ਼ਿਆਦਾ ਧੁੰਦ ਜਿਹੜੀ ਆ ਉਹ ਪਈ ਹੋਈ ਹੈ, ਕੁਝ ਵੀ ਜਿਹੜਾ ਉਹ ਸਾਹਮਣੇ ਨਜ਼ਰ ਨਹੀਂ ਆ ਰਿਹਾ। ਇਸ ਸੰਘਣੀ ਧੁੰਦ ਨੇ ਜਿਹੜੀ ਵਾਹਨਾਂ ਦੀ ਰਫ਼ਤਾਰ ਨੂੰ ਜਿਹੜਾ ਉਹ ਮੱਠਾ ਕਰਕੇ ਰੱਖ ਦਿੱਤਾ ਔਰ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਗਰਮੀਆਂ ਦਾ ਮੌਸਮ ਹੋਵੇ ਔਰ ਇਸ ਤਰ੍ਹਾਂ ਦੇ ਨਾਲ ਜਿਹੜੀ ਆ ਉਹ ਧੁੰਦ ਪਈ ਹੋਵੇ। ਤਾਂ ਬਿਲਕੁਲ ਜੀ, ਇਸ ਵਕਤ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਹਾਈਵੇ ਦੀਆਂ ਸਾਂਝੀਆਂ ਕਰ ਰਹੇ ਹਾਂ। ਅੰਮ੍ਰਿਤਸਰ ਤੋਂ ਗੁਰਦਾਸਪੁਰ ਜਿਹੜਾ ਉਹ ਜਾ ਰਹੇ ਔਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਵਿਜ਼ਿਬਿਲਟੀ ਜਿਹੜੀ ਹੈ ਬਿਲਕੁਲ ਜ਼ੀਰੋ ਹੋਈ ਪਈ ਹੈ। ਔਰ ਅ, ਸਭ ਤੋਂ ਵੱਡੀ ਗੱਲ ਹੈ ਕਿ ਸਤੰਬਰ ਦੇ ਮਹੀਨੇ ਦੇ ਵਿੱਚ ਇਸ ਤਰ੍ਹਾਂ ਦਾ ਨਜ਼ਾਰਾ ਜਿਹੜਾ ਸ਼ਾਇਦ ਕਈ ਵਰ੍ਹਿਆਂ ਦੇ ਬਾਅਦ ਦੇਖਣ ਨੂੰ ਮਿਲਿਆ, ਕਿਉਂਕਿ ਅ, ਜੇਕਰ ਅੱਜ- ਅੱਜ ਤੋਂ ਪੱਚੀ ਤੀਹ ਵਰ੍ਹੇ ਪਿੱਛੇ ਚਲੇ ਜਾਈਏ ਤਾਂ ਸਤੰਬਰ ਅ, ਸਤੰਬਰ ਦੇ ਮਹੀਨੇ ਦੇ ਵਿੱਚ ਕਾਫੀ ਜ਼ਿਆਦਾ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਆ ਜਾਇਆ ਕਰਦੀ ਸੀ। ਤਾਂ ਇਹੀ ਨਜ਼ਾਰਾ ਹੁਣ ਪੱਚੀ ਤੀਹ ਸਾਲ ਬਾਅਦ ਦੇਖਣ ਨੂੰ ਮਿਲਿਆ ਕਿ ਕਿਸ ਤਰ੍ਹਾਂ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਧੁੰਦ ਜਿਹੜੀ ਹੈ ਉਹ ਛਾਈ ਹੋਈ ਹੈ ਔਰ ਵਿਜ਼ਿਬਿਲਟੀ ਜਿਹੜੀ ਹੈ ਬਹੁਤ ਜ਼ਿਆਦਾ ਘਟ ਚੁੱਕੀ। ਕਈਆਂ ਥਾਵਾਂ ਤੇ ਤਾਂ ਜਦੋਂ ਇੱਕਦਮ ਧੁੰਦ ਡਿੱਗਦੀ ਹੈ ਤਾਂ ਵਿਜ਼ਿਬਿਲਟੀ ਜਿਹੜੀ ਹੈ ਬਿਲਕੁਲ ਜ਼ੀਰੋ ਹੋ ਜਾਂਦੀ ਹੈ। ਔਰ ਤੁਸੀਂ ਦੇਖੋ ਕਿ ਮੌਸਮ ਦੇ ਵਿੱਚ ਵੱਡਾ ਬਦਲਾਅ ਜਿਹੜਾ ਦੇਖਣ ਨੂੰ ਮਿਲਿਆ ਔਰ ਕਿਤੇ ਨਾ ਕਿਤੇ ਇਸ ਚੀਜ਼ ਜਿਹੜੀ ਹੈ ਉਹ ਇਹ ਚੀਜ਼ ਜਿਹੜੀ ਹੈ ਕਾਫੀ ਹੈਰਾਨ ਕਰ ਦੇਣ ਵਾਲੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਸੰਘਣੀ ਧੁੰਦ ਨੇ ਜਿਹੜਾ ਉਹ ਇਸ ਵਕਤ ਪੂਰੀ ਤਰ੍ਹਾਂ ਦੇ ਨਾਲ ਉਹ ਜਿਹੜਾ ਅੰਮ੍ਰਿਤਸਰ ਗੁਰੂ ਕੀ ਨਗਰੀ ਨੂੰ ਘੇਰਿਆ ਔਰ ਬਾਹਰ ਹਾਈਵੇ ਤੇ ਵੀ ਅਜਿਹੇ ਹੀ ਹਾਲਾਤ ਜਿਹੜੇ ਆ ਉਹ ਬਣੇ ਹੋਏ ਨਜ਼ਰ ਆ ਰਹੇ ਨੇ।